ਰਿੰਪੀ, ਨੈਕਸਟ ਸੈਸ਼ਨ ਦੀ ਤਿਆਰੀ ਹੋ ਗਈ ਆ?
ਹਾਂਜੀ ਭਾਬੀ, ਬਸ ਹੋ ਗਈ ਆ।
ਤੇ ਜਿਹੜਾ ਤੂੰ ਕੋਰਸ ਕਹਿੰਦੀ ਪਈ ਸੀ, ਉਹ ਫਿਰ ਕਦੋਂ ਜੁਆਇਨ ਕਰਨਾ ਹੈ? ਮੈਂ ਤੇਰੀ ਫੀਸ ਫੂਸ ਫਿਰ ਗੱਲ ਕਰ ਆਵਾਂਗੀ।
ਤੁਸੀਂ ਦੱਸੋ ਫਿਰ ਭਾਬੀ, ਕਰਾਂ ਸਟਾਰਟ ਕਿ ਨੈਕਸਟ ਈਅਰ ਕਰਾਂ?
ਜਿਸ ਤਰ੍ਹਾਂ ਤੈਨੂੰ ਠੀਕ ਲੱਗਦਾ ਹੈ। ਪਹਿਲੇ ਤੇਰੀ ਪੜ੍ਹਾਈ ਵੀ ਨਾ ਵਿੱਚ ਡਿਸਟਰਬ ਹੋਵੇ। ਜੇ ਤੂੰ ਕਰ ਸਕਦੀ ਆ ਤੇ ਭਾਵੇਂ ਨਾਲ ਨਾਲ ਕਰ ਲੈ। ਰਜਨੀ, ਤੂੰ ਫੋਨ ਵੇਖੀ ਜਾਨੀ ਆ, ਜਾ ਅੰਦਰ ਰੱਖ ਕੇ ਆ ਕਿਚਨ 'ਚ।
ਨਹੀਂ ਮੰਮਾ, ਮੈਂ ਫੋਨ ਦੇਖ ਰਹੀ ਹਾਂ, ਮੈਂ ਨਹੀਂ ਜਾਣਾ।
ਉਹ ਰੱਖ ਕੇ ਆ, ਚੱਲ ਚੱਲ, ਫੋਨ ਛੱਡ।
ਨਹੀਂ, ਮੈਂ ਨਹੀਂ ਜਾਣਾ।
ਭਾਬੀ, ਮੈਂ ਰੱਖਾਂ ਨਹੀਂ, ਕੋਈ ਗੱਲ ਨਹੀਂ।
ਰਜਨੀ।
ਹਾਂਜੀ।
ਮੈਂ ਵੇਖਦੀ ਵੀ ਤੇਰਾ ਫੋਨ ਬਹੁਤ ਵੱਧ ਗਿਆ। ਅੱਜ ਸੰਡੇ ਆ, ਛੁੱਟੀ ਆ, ਤੇ ਇਹਦਾ ਮਤਲਬ ਇਹ ਨਹੀਂ ਕਿ ਸਾਰਾ ਦਿਨ ਮੋਬਾਈਲ ਚਲਾਓ।
ਮੈਂ ਹੁਣੇ ਤੇ ਫੜਿਆ ਹੈ ਸਵੇਰ ਦਾ।
ਸਵੇਰ ਦਾ ਹੁਣੇ ਫੜਿਆ? ਮੈਂ ਵੇਖਦੀ ਪਈ ਆ, 10 ਵਜੇ ਦਾ ਤੂੰ ਫੋਨ ਫੜਿਆ ਆ, 1 ਵੱਜ ਚੱਲਾ। ਥੋੜੀ ਸਟੱਡੀ ਵੀ ਕਰ ਲੋ। ਫਿਰ ਤੁਸੀਂ ਕਹਿਣਾ ਸ਼ਾਮੀ ਹੁਣ ਥੋੜੀ ਆਊਟਿੰਗ ਕਰਾ ਦਿਓ ਸਾਨੂੰ। ਫਿਰ ਮੈਂ ਭੂਆ ਨੂੰ ਲੈ ਕੇ ਚੱਲ ਜਾਣਾ, ਫਿਰ ਤੂੰ ਘਰ ਰਹੀਂ।
ਕਿਉਂ?
ਉਹ ਇਸ ਕਰਕੇ ਕਿ ਤੇਰੀ ਭੂਆ ਵੇਖ ਲੈ, ਕਹਿੰਦੀ ਮੈਂ ਤੈਨੂੰ ਪਈ ਆ, ਕੰਮ ਉਹ ਸਾਰੇ ਕਰਦੀ ਹੈ। ਉਹ ਕਦੀ ਮੈਨੂੰ ਅੱਗੋਂ ਨਹੀਂ ਬੋਲਦੀ, ਨਾ ਨਹੀਂ ਕਰਦੀ। ਤੇ ਤੁਸੀਂ ਵੀ ਵੇਖੋ ਨਾ, ਤੁਹਾਡੇ ਭੂਆ ਇੰਜ ਕਰਦੇ ਆ ਤੇ ਜਾ ਸਿੱਖੋ, ਤੁਸੀਂ ਵੀ ਵੱਡੇ ਹੋ ਰਹੇ ਹੋ।
ਮੈਂ ਕਿਉਂ ਕੰਮ ਕਰਾਂ ਤੁਹਾਡੇ ਦੋਨਾਂ ਦੇ ਹੁੰਦੇ ਹੋਏ? ਤੁਸੀਂ ਤੇ ਭੂਆ ਨੇ ਕਰ ਹੀ ਤੇ ਲੈਣਾ ਹੈ।
ਅੱਜ ਕੱਲ ਦੇ ਬੱਚੇ ਨਾ ਸੁਣਦੇ ਨਹੀਂ। ਰਿੰਪੀ ਕਿੱਥੇ ਗਈ ਹੈ? ਵੇਖਾਂ। ਰਿੰਪੀ, ਰਿੰਪੀ, ਕੀ ਕਰਦੀ ਪਈ ਐ?
ਬਸ ਆ ਭਾਬੀ, ਦੋ ਗਲਾਸ ਮੈਂ ਕਿਹਾ ਧੋ ਹੀ ਦੇਵਾਂ।
ਚੱਲ ਬਾਅਦ ਚ ਧੋਣੀ ਠਹਿਰ ਕੇ। ਤੇ ਹੁਣ ਮੈਨੂੰ ਦੱਸ ਤੂੰ ਖਾਣਾ ਕੀ ਆ, ਆਪਾਂ ਉਹ ਬਣਾਈਏ।
ਤੁਸੀਂ ਦੱਸੋ ਤੁਸੀਂ ਕੀ ਖਾਣਾ, ਮੈਂ ਬਣਾਉਣੀ ਆ। ਕੋਈ ਗੱਲ ਨੀ, ਤੁਸੀਂ ਬੈਠੋ, ਤੁਸੀਂ ਥੱਕ ਗਏ ਹੋ ਸਵੇਰ ਦੇ।
ਉਹ ਕੋਈ ਨਹੀਂ, ਮੈਂ ਨਹੀਂ ਥੱਕੀ, ਦੱਸ ਕੀ ਖਾਣਾ ਮੈਂ।
ਆ ਦਹੀਂ ਬਾਹਰ ਹੀ ਰੱਖੀ ਪਈ ਸਵੇਰ ਦੀ।
ਨਾਲੇ ਉਹ ਕੰਮ ਵਾਲੀ ਆਂਟੀ ਨੇ ਨਾ ਬਸ ਛੱਡ ਦਿੱਤਾ।
ਬਸ ਹਾਂ।
ਰਜਨੀ ਵੀ ਕਹਿੰਦੀ ਵੀ ਕੁਝ ਖਾਣਾ ਮੈਂ, ਤੇ ਫਿਰ ਉਹੋ ਜਿਹਾ ਚੀਜ਼ ਬਣਾਓ ਜਿਹੜੀ ਆਪਾਂ ਸਾਰੇ ਖਾ ਲਈਏ।
ਤੁਸੀਂ ਦੱਸੋ ਕੀ ਬਣਾਵਾਂ?
ਤੇ ਇਸ ਤਰ੍ਹਾਂ ਕਰ ਫਿਰ ਰਿੰਪੀ, ਸੈਂਡਵਿਚ ਬਣਾ ਲੈ।
ਹਾਂ, ਕੋਈ ਗੱਲ ਨਹੀਂ, ਮੈਂ ਬਣਾਉਣੀ ਆ, ਠੀਕ ਆ।
ਠੀਕ ਹੈ? ਸਬਜ਼ੀਆਂ ਦੀ ਸਾਰੀ ਚੋਪਿੰਗ ਹੋਈ ਹੋਈ ਹੈ, ਉਹ ਕੱਢ ਲੈ, ਸੈਂਡਵਿਚ ਬਣਾ ਲਓ।
ਠੀਕ ਹੈ।
ਮੈਂ ਰਜਨੀ ਨੂੰ ਵੀ ਭੇਜਦੀ ਆ, ਤੇਰੀ ਹੈਲਪ ਕਰ ਦੂਗੀ।
ਨਹੀਂ ਨਹੀਂ ਭਾਬੀ ਨੂੰ ਰਹਿਣ ਦਿਓ ਵਿਚਾਰੀ, ਸੰਡੇ ਮਸਾਂ ਛੁੱਟੀ ਵਾਲਾ ਦਿਨ ਆਂਦਾ ਵਾ।
ਤੂੰ ਉਹਨਾਂ ਨੂੰ ਵਿਗਾੜ ਨਾ। ਤੇ ਤੂੰ ਵੀ ਮੇਰੇ ਵਾਸਤੇ ਛੋਟੀ ਬੱਚੀ ਹੋਈ ਹੈ।
ਓਹੋ ਭਾਬੀ।
ਚੱਲ ਫਿਰ ਤੂੰ ਵੀ ਸੰਡੇ ਆ, ਫਿਰ ਤੂੰ ਵੀ ਆਰਾਮ ਕਰ।
ਚਲੋ ਛੱਡੋ ਭਾਬੀ। ਨਹੀਂ ਨਹੀਂ, ਤੁਸੀਂ ਜਾਓ ਆਰਾਮ ਕਰੋ, ਤੁਸੀਂ ਤੇ ਸਾਰਾ ਦਿਨ ਲੱਗੇ ਰਹਿੰਦੇ ਹੋ, ਤੁਹਾਨੂੰ ਵੀ ਤਾਂ ਛੁੱਟੀ ਮਿਲਣੀ ਚਾਹੀਦੀ ਇੱਕ ਦਿਨ।
ਤੂੰ ਨਾ ਸੁਧਰੀ।
ਜਾਓ ਨਾ, ਮੈਂ ਕਰਦੀ ਆ।
ਮੈਂ ਫਿਰ ਨਾਲ ਚਾਹ ਵੀ ਪੀਣੀ ਹੋ।
ਮੈਂ ਬਣਾ ਲਿਆਵਾਂ, ਤੁਸੀਂ ਜਾਓ। ਵੈਸੇ ਅੱਜ ਤੱਕ ਭਾਬੀ ਨੇ ਮੈਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਦਿੱਤੀ। ਜਿਵੇਂ ਮਾਂ ਆਪਣੀ ਧੀ ਨਾਲ ਇੰਨਾ ਪਿਆਰ ਕਰਦੀ ਹੈ, ਭਾਬੀ ਵੀ ਮੇਰੇ ਨਾਲ ਬਹੁਤ ਪਿਆਰ ਕਰਦੇ ਆ।
ਰਿੰਪੀ ਵੀ ਨਾ, ਇਹ ਕੁੜੀ ਨਹੀਂ ਸੁਧਰ ਸਕਦੀ। ਇਹਨੂੰ ਹੁੰਦਾ ਕਿ ਅੱਜ ਮੈਨੂੰ ਛੁੱਟੀ ਹੈ, ਅੱਜ ਭਾਬੀ ਆਰਾਮ ਕਰਨ ਤੇ ਮੈਂ ਇਹਨਾਂ ਵਾਸਤੇ ਕੋਈ ਕੰਮ ਕਰਾਂ, ਇਹਨਾਂ ਨੂੰ ਕੁਝ ਖਵਾਵਾਂ ਪਿਆਵਾਂ। ਕਿੰਨੀ ਪਿਆਰ ਕਰਦੀ ਆ ਨਾ।
ਭਾਬੀ।
ਹਾਂ ਰਿੰਪੀ।
ਭਾਬੀ, ਬ੍ਰੈਡ ਨਹੀਂ ਹੈਗੀ, ਜਾਓ ਬ੍ਰੈਡ ਲਿਆਓਗੇ ਫੜ ਕੇ ਇੱਕ?
ਹਾਂ ਹਾਂ, ਲਿਆ ਦਿੰਨੀ ਆ।
ਹਾਂ, ਜਲਦੀ ਲਿਆਇਓ, ਠੀਕ ਆ?
ਇਹੋ ਜਿਹੀ ਨਨਾਣ ਤੇ ਰੱਬ ਸਭ ਨੂੰ ਦੇਵੇ, ਬਲਕਿ ਇਹ ਮੇਰੀ ਨਨਾਣ ਨਹੀਂ ਗੀ, ਇਹ ਤੇ ਮੇਰੇ ਬੱਚਿਆਂ ਵਾਂਗੂ ਹੈ। ਮੈਂ ਨਾ ਸੱਚ ਇਹਨਾਂ ਨੂੰ ਵੀ ਫੋਨ ਕਰਾਂ ਕਿ ਅੱਜ ਬੱਚਿਆਂ ਨੂੰ ਘੁਮਾਉਣ ਲੈ ਕੇ ਜਾਣਾ ਹੈ। ਨਾਲੇ ਰਿੰਪੀ ਕਹਿੰਦੀ ਪਈ ਸੀ ਮੈਂ ਨਾ ਡਰੈਸਾਂ ਲੈਣੀਆਂ ਦੋ ਕੁ। ਮੈਂ ਕਹਿੰਨੀ ਇਹਨਾਂ ਨੂੰ, ਸ਼ਾਮੀ ਲੈ ਜਾਵਾਂਗੀ ਇਹਨੂੰ।
ਪਤਾ ਨਹੀਂ ਕਿੱਥੇ ਸਵੇਰੇ ਸਵੇਰੇ ਨਿਕਲ ਜਾਂਦੀ। ਘਰ ਦਾ ਕਿਸੇ ਕੰਮ ਦੀ ਟੈਨਸ਼ਨ ਹੀ ਨਹੀਂ ਆ। ਇਹ ਨਹੀਂ ਆ ਕਿ ਨੂੰਹ ਘਰੇ ਇਕੱਲੀ ਲੱਗੀ ਹੋਈ ਆ, ਨੂੰਹ ਨਾਲ ਕੰਮ ਕਰਵਾ ਦੇ। ਨਾ, ਸਾਡਾ ਤੇ ਘੁੰਮਣਾ ਬੜਾ ਜ਼ਰੂਰੀ ਆ। ਸਾਡੇ ਬਿਨਾਂ ਤੇ ਕੀ ਕਹਿੰਦੇ ਦੁਨੀਆ ਹੀ ਹਿਲ ਜੂਗੀ ਨਾ। ਕਿੱਥੋਂ ਆਏ ਜੇ?
ਕੁਝ ਨਹੀਂ, ਉਹ ਨਾ ਰਿੰਪੀ ਨੇ ਮੈਨੂੰ ਬੁਲਾਇਆ। ਉਹਦੀ ਭਰਜਾਈ ਕਿਤੇ ਗਈ ਕੰਮ ਤੇ ਮੈਨੂੰ ਕਹਿੰਦੀ, ਆਂਟੀ ਜੀ, ਜਰਾ ਘਰ 10 ਮਿੰਟ ਰਿੰਪੀ ਕੋਲ ਖਲੋਇਓ, ਕੱਲੀ ਹੈਗੀ ਆ।
ਬਸ ਬਹਾਨੇ ਚਾਹੀਦੇ ਆ ਘਰੋਂ ਨਿਕਲਣ ਦੇ। ਸਵੇਰੇ ਸਵੇਰੇ ਹੀ ਘਰੋਂ ਨਿਕਲ ਜਾਂਦੇ ਜੇ। ਕੋਈ ਘਰ ਵੱਲ ਵੀ ਵੇਖ ਲਿਆ ਕਰੋ, ਘਰ ਵੀ ਕੰਮ ਹੁੰਦਾ ਵਾ। ਘਰ ਵੀ ਮੈਂ ਇਕੱਲੀ ਹੁੰਨੀ ਆ, ਦੂਜਿਆਂ ਦੀਆਂ ਕੁੜੀਆਂ ਦੇ ਤੁਸੀਂ ਖੜੇ ਹੋ ਜਾਂਦੇ ਜੇ, ਇੱਧਰ ਵੀ ਧਿਆਨ ਦੇ ਲਿਆ ਕਰੋ।
ਅੱਛਾ ਅੱਛਾ ਅੱਛਾ, ਮੈਂ ਆਈ 2 ਮਿੰਟ।
ਕਿੱਥੇ ਚੱਲੇ ਜੇ ਹੁਣ?
ਉਹ ਤੈਨੂੰ ਦੱਸਿਆ ਤੇ ਆ ਕਿ ਉਹਦੀ ਭਰਜਾਈ ਕਿਤੇ ਗਈ, ਮੈਨੂੰ ਕਹਿੰਦੇ ਧਿਆਨ ਰੱਖਿਓ ਜਰਾ ਕੁ।
ਕੱਪੜੇ ਕੁਪੜੇ ਤੇ ਬਦਲ ਲਓ, ਨਾਲੇ ਮੇਰੀ ਗੱਲ ਸੁਣੋ, ਆਪਣੇ ਘਰ ਵੱਲ ਧਿਆਨ ਦਿਓ, ਦੂਜਿਆਂ ਦੇ ਘਰ ਵੱਲ ਧਿਆਨ ਨਾ ਦਿਓ। ਜਦੋਂ ਤੱਕ 36 ਘਰੋਂ ਘੁੰਮ ਨਾ ਆਓ ਤੇ ਉਦੋਂ ਤੱਕ ਤੁਹਾਨੂੰ ਚੈਨ ਨਹੀਂ ਮਿਲਦਾ। ਪਤਾ ਨਹੀਂ ਕਿਹੋ ਜਿਹੀ ਵਿਹਲੀ ਸੱਸ ਮਿਲ ਗਈ ਆ ਮੈਨੂੰ, ਘਰ ਦੀ ਕਿਸੇ ਗੱਲ ਦੀ ਪਰਵਾਹ ਨਹੀਂ ਗੀ, ਬਸ ਦੂਜਿਆਂ ਦੇ ਖੜੇ ਹੋ ਜਾਣਾ ਵਾ। ਤੇ ਜਿਹੜੀ ਘਰ ਨੂੰਹ ਕੱਲੀ ਲੱਗੀ ਹੋਈ ਆ, ਮੈਂ ਕਹਿੰਨੀ ਆ ਇੱਥੇ ਆ ਜਾ, 2 ਮਿੰਟ ਘਰ ਦਾ ਕੰਮ ਕਰ ਲਾ, ਬਾਹਰ ਦਿਆਂ ਦੀ ਤੈਨੂੰ ਮਦਦ ਕਰਨ ਦੀ ਪਈ ਆ ਤੇ ਘਰ ਨੂੰਹ ਕੱਲੀ ਖੱਪਦੀ ਰਵੇ, ਜੋ ਮਰਜ਼ੀ ਕਰਦੀ ਰਵੇ। ਦੂਜਿਆਂ ਦੇ ਘਰ ਦੀ ਪਈ ਆ ਤੇ ਆਪਣੇ ਘਰ ਦਾ ਕੁਝ ਪਤਾ ਹੀ ਨਹੀਂ ਆ। ਜਦੋਂ ਤੱਕ ਇਹਨੂੰ ਕਿਸੇ ਨੇ ਧੱਕੇ ਮਾਰ ਕੇ ਬਾਹਰ ਨਾ ਨਾ ਕੱਢਿਆ, ਉਦੋਂ ਤੱਕ ਨਹੀਂ ਇਹਨੂੰ ਚੈਨ ਮਿਲਣਾ। ਆਪਣੀ ਤੇ ਇਹਨੇ ਬੇਇੱਜ਼ਤੀ ਕਰਾਣੀ ਕਰਾਣੀ ਆ, ਨਾਲ ਮੇਰੀ ਵੀ ਕਰਾ ਦੂਗੀ। ਪਤਾ ਨਹੀਂ ਕਿਹੋ ਜਿਹੀ ਸੱਸ ਮਿਲ ਗਈ।
ਰਜਨੀ, ਹੇ ਕੁੜੀ ਨਾ। ਰਜਨੀ।
ਹਾਂਜੀ।
ਫੋਨ ਛੱਡ ਵੀ ਦਿਆ ਕਰ। ਆ ਵੇਖ ਲੈ, ਐਨਕਾਂ ਤਾਂ ਹੀ ਤਾਂ ਲੱਗੀ ਆ ਨਾ ਤੈਨੂੰ। ਸਾਰਾ ਦਿਨ ਤੂੰ ਫੋਨ ਦੇਖਦੀ ਰਹਿਨੀ ਵੇਲਾ। ਪੇਪਰ ਉਧਰ ਸਿਰ ਤੇ ਆ, ਤੂੰ ਪੜ੍ਹਦੀ ਵੀ ਨਹੀਂ ਆ।
ਕੋਈ ਗੱਲ ਨਹੀਂ ਭੂਆ ਜੀ, ਜਦੋਂ ਪੇਪਰ ਆਣਗੇ ਵੇਖੀ ਜਾਊਗੀ।
ਹਾਂ ਹਾਂ, ਉਦੋਂ ਵੇਖੀ ਜਾਊਗੀ, ਪਹਿਲਾਂ ਨਾ ਪੜਿਓ ਤੁਸੀਂ। ਇਹਦਾ ਮਤਲਬ ਛੁੱਟੀ ਆ, ਇਹਦਾ ਮਤਲਬ ਇਹ ਥੋੜੀ ਕਿ ਸਾਰਾ ਦਿਨ ਫੋਨ ਹੀ ਵੇਖਦੇ ਰਹੋਗੇ ਤੁਸੀਂ ਹੁਣ।
ਅੱਜ ਹੀ ਤੇ ਸੰਡੇ ਆਇਆ, ਹਫਤੇ ਬਾਅਦ ਸੰਡੇ ਆਂਦਾ। ਅੱਜ ਹੀ ਤੇ ਮੈਂ ਫੋਨ ਦੇਖਣ ਲੱਗੀ ਹਾਂ, ਕਿੰਨਾ ਟਾਈਮ ਹੋ ਗਿਆ।
ਅੱਛਾ, ਅੱਜ ਹੀ ਦੇਖਣ ਲੱਗੇ? ਨਹੀਂ ਆ। ਸਵੇਰੇ ਬਾਹਰ ਬੈਠੇ ਹਾਂ, ਉਦੋਂ ਤੇਰੇ ਹੱਥ ਫੋਨ। ਜੇ ਮੈਂ ਹੁਣ ਆਈ ਤੇ ਹੁਣ ਤੇਰੇ ਹੱਥ 'ਚ ਫੋਨ ਆ। ਅੱਜ ਕਹਿੰਦੀ ਮੈਂ ਤਾਂ ਫੋਨ ਹੁਣ ਹੀ ਫੜਿਆ।
ਥੋੜਾ ਜਿਹਾ ਨਾ ਫੋਨ ਛੱਡ ਦੇ, ਪੜ੍ਹ ਲੈ ਥੋੜਾ ਜਿਹਾ, ਤੇਰੇ ਪੜ੍ਹੇ ਕੰਮ ਆਣਾ, ਫੋਨ ਨਹੀਂ ਕੰਮ ਆਣਾ।
ਠੀਕ ਹੈ, ਪੜ੍ਹ ਲੂੰਗੀ।
ਹਾਂ, ਠੀਕ ਹੈ, ਪੜ੍ਹ ਲੂੰਗੀ, ਬਸ ਇਹੀ ਕਹਿੰਦੀ ਰਿਹਾ ਕਰ। ਤੇ ਨਾਲ ਮੇਰੀ ਗੱਲ ਸੁਣ ਰਜਨੀ, ਮੰਮੀ ਅੱਗੇ ਬਹੁਤਾ ਬੋਲਿਆ ਨਾ ਕਰ।
ਠੀਕ ਹੈ ਭੂਆ ਜੀ।
ਤੂੰ ਹਰ ਗੱਲ ਦਾ ਜਵਾਬ ਦੇਣੀ ਉਹਨਾਂ ਨੂੰ, ਉਹ ਤੇਰੇ ਭਲੇ ਵਾਸਤੇ ਕਹਿੰਦੇ ਆ।
ਠੀਕ ਹੈ।
ਹਾਂ, ਠੀਕ ਹੈ, ਠੀਕ ਹੈ ਕਰਦੀ ਰਿਹਾ ਕਰ, ਮੰਨ ਵੀ ਲਿਆ ਕਰ।
ਇੱਕ ਪਾਸੇ ਮੰਮਾ ਲੈਕਚਰ ਦਿੰਦੇ ਆ, ਇੱਕ ਪਾਸੇ ਭੂਆ ਜੀ ਤੁਸੀਂ ਲੈਕਚਰ ਦੇਈ ਜਾ ਰਹੇ ਹੋ।
ਓਹੋ, ਇਹ ਲੈਕਚਰ ਨਹੀਂ ਹੁੰਦਾ, ਮਾਵਾਂ ਹਮੇਸ਼ਾ ਭਲੇ ਵਾਸਤੇ ਕਹਿੰਦੀਆਂ ਵਾ।
ਪੂਜਾ!
ਉਹ ਕੌਣ ਆ ਗਿਆ? ਅੱਛਾ ਆਂਟੀ ਤੁਸੀਂ ਹੋ? ਆਈ ਆਂਟੀ ਜੀ।
ਹੋਰ ਸੁਣਾ, ਕੀ ਹਾਲ ਚਾਲ ਏ?
ਬਸ ਵਧੀਆ, ਤੁਸੀਂ ਸੁਣਾਓ? ਪਾਣੀ ਲਿਆ ਕੇ ਆਵਾਂ ਤੁਹਾਡੇ ਵਾਸਤੇ?
ਨਾ ਨਾ, ਕੁਝ ਨਹੀਂ, ਮੈਂ ਤਾਂ ਹੁਣੇ ਸ਼ਰਬਤ ਪੀ ਕੇ ਆਈ ਆ। ਆ ਸਾਡੇ ਨਾ ਗੰਢੇ ਮੁੱਕ ਗਏ ਸੀ।
ਅੱਛਾ।
ਆ ਦੋ ਕੁ ਗੰਢੇ ਦੇ ਦੇ ਖਾਂ।
ਹਾਂ, ਕੋਈ ਗੱਲ ਨਹੀਂ, ਮੈਂ ਪਾ ਕੇ ਲਿਆ ਦਿੰਦੀ ਆ।
ਹਾਂ, ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ। ਪੂਜਾ ਕਿੱਥੇ ਗਈ ਆ?
ਉਹ ਨਾ ਭਾਬੀ ਬ੍ਰੈਡ ਲੈਣ ਗਏ ਸੀ, ਸੈਂਡਵਿਚ ਬਣਾਉਣੇ ਤੇ ਬ੍ਰੈਡ ਖਤਮ ਹੋਈ ਸੀ ਤੇ ਮੈਂ ਕਿਹਾ ਜਾਓ ਬ੍ਰੈਡ ਲੈ ਆਓ।
ਅੱਛਾ ਅੱਛਾ।
ਹਾਂਜੀ।
ਵੈਸੇ ਪੁੱਤ, ਪੂਜਾ ਨੂੰ ਤਾਂ ਬੜੀ ਚੰਗੀ ਨਨਾਣ ਮਿਲੀ ਆ, ਜਿਹੜੀ ਘਰ ਸਾਰਾ ਸਾਂਭਦੀ ਆ। ਮੈਂ ਤੇ ਪੂਜਾ ਨੂੰ ਪਿੱਛੇ ਜਿਹੇ ਕਿਹਾ ਵੀ ਸੀ ਕਿ ਤੂੰ ਕੋਈ ਕੰਮ ਵਾਲੀ ਲਵਾ ਲਾ, ਪਰ ਪੂਜਾ ਮੈਨੂੰ ਕਹਿੰਦੀ, ਪੁੱਤ ਇੱਕ ਗੱਲ ਈ, ਮੈਂ ਵੀ ਤੇਰੀ ਮਾਵਾਂ ਵਰਗੀ ਆ, ਗੱਲ ਆਪਣੀ ਭਰਜਾਈ ਨਾਲ ਨਾ ਕਰੀਂ, ਸਾਰਾ ਕੰਮ ਤੂੰ ਕਰਦੀ ਆ। ਜੇ ਤੇਰੀ ਅੱਜ ਮਾਂ ਕਿਤੇ ਜਿੰਦੀ ਹੁੰਦੀ ਤੇ ਤੈਨੂੰ ਕੰਮ ਥੋੜਾ ਉਹਨੇ ਕਰਨ ਦੇਣਾ ਸੀ। ਕੱਲੀ ਕੱਲੀ ਤੂੰ ਉਹਦੀ ਧੀ ਆ, ਸੁੱਖਾਂ ਮੰਗ ਕੇ ਉਹਨੇ ਤੈਨੂੰ ਲਿਆ ਏ, ਉਹਨੇ ਤਾਂ ਤੈਨੂੰ ਰਾਣੀ ਬਣਾ ਕੇ ਰੱਖਣਾ ਸੀ। ਆਹ ਵੇਖ ਲਾ, ਆ ਲੋਕੀ ਸਹੀ ਕਹਿੰਦੇ ਨਾ, ਆ ਭਰਜਾਈਆਂ ਭਰਜਾਈਆਂ ਹੀ ਹੁੰਦੀਆਂ। ਤੂੰ ਉਹਦੀ ਕੁੜੀ ਨੂੰ ਵੀ ਤਿਆਰ ਕਰਦੀ ਆ, ਫਿਰ ਆਪ ਤਿਆਰ ਹੋ ਕੇ ਕਾਲਜ ਜਾਨੀ ਆ। ਮੈਂ ਪਿੱਛੇ ਜਿਹੇ ਉਹਨੂੰ ਕਿਹਾ ਕਿ ਤੇਰੀ ਕੁੜੀ ਵੇਖ ਕਿੱਡੀ ਵੱਡੀ ਹੋ ਗਈ ਆ, ਉਹਨੂੰ ਕੋਈ ਬੱਸ ਲਵਾ ਦੇ, ਕੋਈ ਸਾਈਕਲ ਲੈ ਦੇ, ਚੱਲ ਜਿਆ ਕਰੂਗੀ। ਮੈਨੂੰ ਅੱਗੋਂ ਪਤਾ ਕੀ ਕਹਿੰਦੀ? ਦੱਸਾਂ ਕੀ ਕਹਿੰਦੀ? ਗੱਲ ਨਾ ਕਰੀਂ ਪਰ ਪੁੱਤ। ਕਹਿੰਦੀ, ਲੈ, ਫ੍ਰੀ ਦੀ ਮੈਨੂੰ ਬੱਸ ਮਿਲੀ ਆ। ਮੈਂ ਕਿਹਾ, ਫ੍ਰੀ ਦੀ ਬੱਸ ਉਹ ਕਿਹੜੀ? ਕਹਿੰਦੀ, ਰਿੰਪੀ ਆ ਮੇਰੀ ਨਨਾਣ, ਵਾਹਵਾ ਐਕਟਿਵਾ ਤੇ ਛੱਡ ਆਂਦੀ ਉਹਨੂੰ, ਤੇ ਮੈਨੂੰ ਕੀ ਲੋੜ ਪਈ ਆ? ਮੈਂ ਤਾਂ ਸੁਣ ਕੇ ਹੈਰਾਨ ਰਹਿ ਗਈ। ਪੁੱਤ, ਸਾਰਾ ਗਲੀ ਮੁਹੱਲਾ ਕਹਿੰਦਾ ਹੈ ਕਿ ਸੱਚੀ ਪੂਜਾ ਨੂੰ ਕੋਈ ਫਿਕਰ ਨਹੀਂ ਹੈਗਾ। ਅੱਜ ਤੇਰੀ ਮਾਂ ਜਿੰਦੀ ਹੁੰਦੀ ਤੇ ਤੇਰੇ ਹੱਥ ਪੀਲੇ ਕੀਤੇ ਹੋਣੇ ਸੀ, ਤੂੰ ਆਪਣੇ ਘਰ ਬੈਠੀ ਹੋਣਾ ਸੀ। ਕਿਉਂ ਨਹੀਂ ਤੇਰਾ ਵਿਆਹ ਕਰਦੀ? ਆ ਜਾਣ ਬੁੱਝ ਕੇ ਤੈਨੂੰ ਕਹਿੰਦੀ ਆ, ਆ ਪੜ੍ਹ, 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 ਪੜ੍ਹ। ਕਦੀ ਉਹਨੇ ਤੈਨੂੰ ਗਰਮ ਰੋਟੀ ਦਿੱਤੀ ਆ?
ਕਰ ਗੱਲ। ਹੁਣ ਨਾ ਤੂੰ ਆਪਣੀ ਭਰਜਾਈ ਨੂੰ ਕਹਿ ਦੇ, ਆਪਣੇ ਵੀਰ ਨੂੰ ਵੀ ਕਹਿ ਦੇ ਕਿ ਵੀਰ ਜੀ, ਆ ਮੇਰੀ ਉਮਰ ਹੋਈ ਜਾਂਦੀ ਆ, ਕੋਈ ਚੰਗਾ ਘਰ-ਬਾਰ ਵੇਖੋ ਤੇ ਮੈਨੂੰ ਵਿਆਹ ਦਿਓ। ਤੇ ਦੂਜੀ ਗੱਲ, ਜੇ ਵਿਆਹ ਹਜੇ ਨਹੀਂ ਨਾ ਕਰਨਾ, ਜਿੱਦਣ ਤੈਨੂੰ ਕੰਮ ਕਾਰ ਕਵੇ ਨਾ ਕਰ, ਤੇ ਤੂੰ ਕਹਿ ਦਿਆ ਕਰ, ਮੈਂ ਕਿਉਂ ਕਰਾਂ? ਤੂੰ ਘਰ ਸਾਂਭਦੀ ਆ ਤੇ ਆਪ ਵਿਚਾਰੀ ਤੁਰੀ ਫਿਰਦੀ ਓ। ਪੇਕੇ ਕਦੀ ਤੈਨੂੰ ਨਾਲ ਲੈ ਕੇ ਗਈ ਆ?
ਬਸ ਆਂਟੀ, ਹੋ ਗਿਆ ਤੁਹਾਡਾ। ਮੈਂ ਕਦੋਂ ਦੀ ਤੁਹਾਡੀ ਗੱਲਾਂ ਸੁਣੀ ਜਾ ਰਹੀ ਸੀ ਅਰਮਾਨ ਨਾਲ, ਕਿਉਂਕਿ ਮੈਨੂੰ ਤੁਹਾਡੇ ਸੁਭਾਅ ਦਾ ਨਾ ਚੰਗੀ ਤਰ੍ਹਾਂ ਪਤਾ ਵਾ।
ਤੇ ਪੁੱਤ, ਤੈਨੂੰ ਪਤਾ ਨਾ ਮੇਰੇ ਸੁਭਾਅ ਦਾ ਚੰਗੀ ਤਰ੍ਹਾਂ?
ਹਾਂਜੀ।
ਵੇਖ ਲੈ, ਮੈਂ ਤੇਰੇ ਫਾਇਦੇ ਦੀ ਗੱਲ ਹੀ ਕਰਨ ਡਈ ਆ।
ਹਾਂ, ਬੜਾ ਫਾਇਦਾ, ਤੁਸੀਂ ਤੇ ਮੇਰੇ ਵਾਸਤੇ ਬਹੁਤ ਫਾਇਦਾ ਕੀਤਾ।
ਹੈ ਨਾ?
ਤੇ ਬੜੀਆਂ ਵਧੀਆ ਗੱਲਾਂ ਕੀਤੀਆਂ।
ਹਾਂ।
ਹਨਾ?
ਬਸ ਹੁਣ ਅੱਜ ਤੋਂ ਬਾਅਦ ਤੂੰ ਜਿਹੜਾ ਕੰਮ ਉਹ ਕਵੇ ਨਾ, ਤੂੰ ਕਹਿ, ਭਰਜਾਈ, ਮੈਂ ਨਹੀਂ ਕਰਨਾ। ਤੂੰ ਆਪੇ ਕਰ ਲੈ, ਤੇਰੇ ਹੱਥ ਟੁੱਟੇ ਆ।
ਆ ਜਰਾ ਖੜੇ ਹੋਇਓ ਜਰਾ ਕੁ।
ਖੜੇ ਹੋ ਕੇ?
ਹਾਂਜੀ, ਖੜੇ ਹੋਇਓ।
ਕੋਈ ਚੀਜ਼ ਲੈ ਕੇ ਆਈ ਆ?
ਤੁਸੀਂ ਖੜੇ ਤਾਂ ਹੋਵੋ।
ਚੱਲ ਪੁੱਤ, ਮੈਂ ਤਾਂ ਬੜੀ ਦੇਰ ਦੀ ਕਹਿਣ ਨੂੰ ਫਿਰਨ ਡਈ ਸੀ, ਮੈਨੂੰ ਤਾਂ ਮੌਕਾ ਹੀ ਅੱਜ, ਮੈਂ ਉਹਨੂੰ ਵੇਖ ਲਿਆ ਸੀ ਬਾਹਰ ਜਾਣ ਡਈ ਨੂੰ।
ਇੱਕ ਮਿੰਟ, ਜਿਹੜੇ ਰਸਤੇ ਤੁਸੀਂ ਆਏ ਜੇ ਨਾ, ਉਹੀ ਰਸਤੇ ਤੁਸੀਂ ਵਾਪਸ ਜਾਓ।
ਕੀ ਮਤਲਬ ਤੇਰਾ?
ਮਤਲਬ ਤਾਂ ਆਂਟੀ ਤੁਸੀਂ ਸਾਰਾ ਸਮਝਦੇ ਜੇ।
ਨਹੀਂ।
ਨਹੀਂ ਸਮਝੇ?
ਸਮਝੀ ਨਾ, ਜਰਾ ਧਿਆਨ ਨਾਲ ਸਮਝਾ ਮਤਲਬ।
ਧਿਆਨ ਨਾਲ ਮੈਂ ਸਮਝਾਵਾਂ? ਕੀ ਮਤਲਬ ਤੁਹਾਡਾ? ਤੁਸੀਂ ਸਾਡੇ ਘਰ 'ਚ ਅੱਗ ਲਾਉਣ ਆਏ ਜੇ? ਜਿਵੇਂ ਤੁਸੀਂ ਬਾਕੀਆਂ ਦੇ ਘਰਾਂ 'ਚ ਅੱਗ ਲਾਉਂਦੇ ਜੇ ਨਾ, ਇੱਥੇ ਤੁਹਾਡੀ ਨਹੀਂ ਚੱਲਣੀ। ਸਮਝ ਲੱਗੀ ਆ?
ਪੁੱਤਰ, ਮੈਂ
ਉਹ ਮੇਰੀ ਭਾਬੀ ਨਹੀਂ, ਮੇਰੀ ਮਾਂ ਵਾ, ਤੇ ਮੈਨੂੰ ਮਾਵਾਂ ਤੋਂ ਵੱਧ ਉਹਨੇ ਰੱਖਿਆ ਵਾ। ਤੁਹਾਨੂੰ ਕੀ ਪਤਾ? ਤੁਸੀਂ 24 ਘੰਟੇ ਇੱਥੇ ਰਹਿੰਦੇ ਜੇ? ਤੁਸੀਂ 24 ਘੰਟੇ ਸਾਡੇ ਨਾਲ ਜਾਂਦੇ ਜੇ ਕਿਤੇ? ਓਨਾ ਆਪਣੀ ਕੁੜੀ ਨਾਲ ਨਹੀਂ ਕਰਦੀ ਜਿੰਨਾ ਮੇਰੇ ਨਾਲ ਕਰਦੀ ਆ। ਜਾਨ ਮਾਰਦੀ ਮੇਰੇ ਤੇ ਮੇਰੀ ਭਾਬੀ। ਤੁਸੀਂ ਕੀ ਕਹਿੰਦੇ ਹੋ ਕਿ ਤੇਰੀ ਭਾਬੀ ਤੇਰੇ ਤੋਂ ਕੰਮ ਕਰਵਾਉਂਦੀ ਆ? ਉਹ ਰਹਿਣ ਦਿਓ ਆਂਟੀ ਜੀ, ਉਹ ਇੰਨਾ ਕੰਮ ਤੇ ਮੇਰੇ ਕੋਲ ਕਰਵਾਉਂਦੀ ਨਹੀਂ। ਸਾਰਾ ਕੰਮ ਤੇ ਕੰਮ ਵਾਲੀਆਂ ਕਰ ਜਾਂਦੀਆਂ। ਕੀ ਰਹਿ ਜਾਂਦਾ ਪਿੱਛੇ? ਇੱਕ ਦੋ ਫੁਲਕੇ ਲਾਣੇ ਨਾ। ਤੇ ਜੇ ਮੇਰੀ ਮਾਂ ਹੁੰਦੀ ਨਾ, ਤੇ ਇੰਨਾ ਕੰਮ ਉਹਨੇ ਵੀ ਕਰਾਉਣਾ ਸੀ। ਕੱਲ ਨੂੰ ਮੈਂ ਵੀ ਕਿਤੇ ਜਾਣਾ ਵਾ, ਉੱਥੇ ਮੈਨੂੰ ਪੱਕੀਆਂ ਪਕਾਈਆਂ ਨਹੀਂ ਮਿਲ ਜਾਣੀਆਂ, ਉੱਥੇ ਮੈਨੂੰ ਬਣਾਉਣੀਆਂ ਪੈਣੀਆਂ ਵਾ। ਉਹ ਤੇ ਮੈਂ ਸ਼ੁਕਰ ਕਰਦੀ ਮੈਂ ਆਪਣੀ ਭਾਬੀ ਦਾ ਕਿ ਮੈਨੂੰ ਇੰਨੇ ਕਾਬਿਲ ਉਹਨਾਂ ਨੇ ਬਣਾ ਦਿੱਤਾ।
ਬੜਾ ਤੈਨੂੰ ਭਰਜਾਈ ਤੇ ਪਿਆਰ ਆਣ ਡਿਆ ਨਾ। ਵੇਖੀਂ ਤੂੰ, ਕਿਸੇ ਦਿਨ ਤੈਨੂੰ ਮੇਰੀਆਂ ਗੱਲਾਂ ਚੇਤੇ ਆਣੀਆਂ। ਹੁਣ ਤੂੰ ਲੱਗੀ ਭਰਜਾਈ ਦੇ ਮਗਰ।
ਅੱਛਾ।
ਹਾਂ, ਪਤਾ ਲੱਗੂਗਾ।
ਠੀਕ ਆ ਆਂਟੀ ਜੀ, ਸਤਿ ਸ੍ਰੀ ਅਕਾਲ, ਤੇ ਤੁਸੀਂ ਜਾ ਸਕਦੇ ਹੋ।
ਕਿੱਡੀ ਬਦਤਮੀਜ਼ ਕੁੜੀ ਹੈਗੀ ਆ, ਮੈਂ ਨਾਲੇ ਤੇਰੇ ਭਲੇ ਦੀ ਗੱਲ ਕਰਨ ਡਈ।
ਆਂਟੀ ਜੀ, ਦਰਵਾਜ਼ਾ ਉਹ ਖੁੱਲ੍ਹਾ ਜੇ, ਤੁਸੀਂ ਜਾ ਸਕਦੇ ਹੋ, ਪਲੀਜ਼।
ਦਫਾ ਹੋ ਗਾਂਹ ਜਾ।
ਰਿੰਪੀ।
ਭਾਬੀ, ਆ ਗਏ ਤੁਸੀਂ?
ਹਾਂ, ਇਹ ਨਾਲ ਵਾਲੀ ਆਂਟੀ ਆਈ ਸੀ।
ਓਹੋ, ਕੁਛ ਨਹੀਂ, ਉਹ ਤਾਂ ਪਿਆਜ਼ ਲੈਣ ਆਏ ਸੀ।
ਪਿਆਜ਼ ਲੈਣ?
ਆਹੋ, ਤੁਸੀਂ ਬ੍ਰੈਡ ਲੈ ਆਏ ਹੋ?
ਹਾਂ, ਬ੍ਰੈਡ ਲੈ ਆਈ ਆ।
ਤੇ ਮੈਂ
ਕਿੱਥੇ ਚੱਲਨੀ ਆ?
ਸੈਂਡਵਿਚ ਬਣਾਦਾ ਨਾ, ਫਿਰ ਉਹਨੂੰ ਰਜਨੀ ਨੂੰ ਵੀ ਭੁੱਖ ਲੱਗੀ ਹੋਈ ਆ।
ਆ ਰੁਕ, ਮੈਨੂੰ ਪਤਾ ਜਿਹੜੀ ਆਂਟੀ ਪਿਆਜ਼ ਲੈਣ ਆਈ ਸੀ। ਮੈਂ ਤੇਰੀਆਂ ਤੇ ਆਂਟੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ।
ਓਹੋ ਆ ਭਾਬੀ, ਉਹ ਆਂਟੀ ਦਾ ਤਾਂ ਕੰਮ ਹੀ ਹੈਗਾ ਵਾ।
ਨਹੀਂ ਨਹੀਂ ਰਿੰਪੀ, ਸ਼ਾਬਾਸ਼ ਤੇਰੇ, ਸ਼ਾਬਾਸ਼। ਜੇ ਤੇਰੇ ਵਰਗੀ ਨਨਾਣ ਹੋਵੇ ਨਾ, ਤੇ ਭਰਜਾਈਆਂ ਬੁਰੀਆਂ ਕਿਉਂ ਹੋਣ? ਲੋਕ ਉਹਨਾਂ ਨੂੰ ਕਹਿ ਹੀ ਨਹੀਂ ਸਕਦੇ ਕੁਛ। ਲੋਕ ਤੇ ਆਪ ਚਾਹੁੰਦੇ ਆ ਕਿ ਨਨਾਣ ਭਰਜਾਈ ਦਾ ਰਿਸ਼ਤਾ ਖਰਾਬ ਹੋਵੇ।
ਭਾਬੀ, ਜੇ ਤੁਹਾਡੇ ਵਰਗੀਆਂ ਭਾਬੀਆਂ ਹੋਣ ਨਾ, ਤੇ ਕੋਈ ਗੱਲ ਵੀ ਨਹੀਂ ਕਰ ਸਕਦਾ।
ਉਹ ਤੇ ਮੈਨੂੰ ਪਤਾ, ਜੇ ਮੈਂ ਤੇਰੀ ਮਾਂ ਬਣੀ ਆ ਨਾ, ਤੇ ਤੂੰ ਵੀ ਧੀ ਬਣ ਕੇ ਵਿਖਾਇਆ। ਨਹੀਂ ਤੇ ਅੱਜ ਕੱਲ ਕਿਸੇ ਦੀਆਂ ਗੱਲਾਂ ਵਿੱਚ ਆਉਣ 'ਚ ਤੇ ਮਿੰਟ ਨਹੀਂ ਲੱਗਦਾ। ਲੋਕ ਤੇ ਚਾਹੁੰਦੇ ਹੀ ਨੇ ਕਿ ਨਨਾਣ ਭਰਜਾਈ ਹੋਵੇ ਤੇ ਜਾਂ ਦਰਾਣੀ ਜਠਾਣੀ ਹੋਵੇ, ਇਹ ਰਿਸ਼ਤਾ ਖਰਾਬ ਹੋਵੇ, ਇਹ ਇੱਕ ਹੋ ਕੇ ਕਿਉਂ ਰਹਿੰਦੇ ਪਏ ਆ? ਤੇ ਤੂੰ ਜਿਹੜੀਆਂ ਜਿਹੜੀਆਂ ਅੱਜ ਉਹਨਾਂ ਨੂੰ ਗੱਲਾਂ ਸੁਣਾਈਆਂ ਨਾ, ਬਿਲਕੁਲ ਸਹੀ ਕਿਹਾ ਕਿ ਕਿਸੇ ਨੂੰ ਕੀ ਪਤਾ ਸਾਡੇ ਘਰ 'ਚ ਕੀ ਚੱਲਦਾ ਏ। ਬਸ ਉਹ ਆ ਜਾਂਦੇ ਆ ਤੇ ਚਾਰ ਗੱਲਾਂ ਸੁਣਾ ਜਾਂਦੇ ਆ ਕਿ ਇਹ ਆਪ ਘਰ ਵਿੱਚ ਇੱਕ ਨਾ ਹੋਣ ਤੇ ਲੜਨ। ਪਰ ਨਹੀਂ, ਸ਼ਾਬਾਸ਼ ਧੀਏ, ਸ਼ਾਬਾਸ਼।
ਭਾਬੀ, ਕੋਈ ਧੀ ਆਪਣੀ ਮਾਂ ਬਾਰੇ ਸੁਣ ਸਕਦੀ ਹੈ? ਸ਼ਾਇਦ ਮੇਰੀ ਮਾਂ ਵੀ ਮੈਨੂੰ ਇੰਨਾ ਪਿਆਰ ਨਾ ਦਿੰਦੀ ਜਿੰਨਾ ਤੁਸੀਂ ਦੇ ਰਹੇ ਹੋ।
ਲੈ, ਤੇ ਏਦਾਂ ਕਿਉਂ ਸੋਚਦੀ ਆ ਤੂੰ? ਚੱਲ।
ਚਲੋ ਆਂਟੀ, ਹੁਣ ਤੁਸੀਂ ਆਓ।
ਤੂੰ ਦੇ ਦੇ।
ਨਹੀਂ, ਚਲੋ ਛੱਡੋ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਰਿੰਪੀ ਦੀ ਐਕਟਿੰਗ ਨੂੰ ਪਸੰਦ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਅੱਜ ਜਿਹੜੀ ਸਟੋਰੀ ਆ, ਸਾਨੂੰ ਪੂਜਾ ਜੀ ਨੇ ਦਿੱਤੀ ਆ ਕਿ ਇਹਨਾਂ ਨੇ ਕਿਹਾ ਸੀ ਇਹ ਸਟੋਰੀ ਬਣਾਓ। ਬਹੁਤ ਅੱਛੀ ਸਟੋਰੀ ਹੈ, ਬੜਾ ਅੱਛਾ ਮੈਸੇਜ ਆ। ਬਿਲਕੁਲ ਸਹੀ ਗੱਲ ਆ, ਕਈਆਂ ਕੁੜੀਆਂ ਦੀ ਮਾਵਾਂ ਨਹੀਂ ਹੁੰਦੀਆਂ, ਲੇਕਿਨ ਜਿਹੜੀਆਂ ਭਰਜਾਈਆਂ ਹੁੰਦੀਆਂ, ਉਹ ਇੱਕ ਮਾਂ ਬਣ ਕੇ ਚੰਗੀ ਮਿਸਾਲ ਜਿਹੜੀ ਕਾਇਮ ਕਰਦੀਆਂ ਹੈਗੀਆਂ। ਪਰ ਕੁਝ ਲੋਕ ਆਂਢ ਗੁਆਂਢ ਜਾਂ ਰਿਸ਼ਤੇਦਾਰ ਵੀ ਹੋ ਸਕਦੇ ਨੇ ਕਿ ਜਿਹੜੇ ਉਹ ਕੁੜੀ ਨੂੰ ਚੁੱਕਦੇ ਨੇ ਕਿ ਤੇਰੀ ਭਰਜਾਈ ਤੇਰੇ ਕੋਲ ਸਾਰਾ ਘਰ ਦਾ ਕੰਮ ਕਰਵਾਉਂਦੀ ਹੈ, ਇਹ ਆ, ਉਹ ਆ।
ਰਿਸ਼ਤੇਦਾਰ ਨਹੀਂ ਹੋਣ।
ਲੇਕਿਨ ਇਹਦੇ ਵਿੱਚ ਰਿੰਪੀ ਨੇ ਰੋਲ ਬੜਾ ਅੱਛਾ ਪਲੇ ਕੀਤਾ ਕਿ ਰਿੰਪੀ ਨੇ ਉਹਨਾਂ ਦਾ ਮੂੰਹ ਭੰਨਿਆ। ਪਰ ਹਰ ਕੁੜੀ ਰਿੰਪੀ ਤੇ ਨਹੀਂ ਹੁੰਦੀ।
ਕਈ ਗੱਲਾਂ 'ਚ ਵੀ ਆ ਜਾਂਦੀਆਂ ਕਿ ਘਰ ਖਰਾਬ ਹੋ ਜਾਂਦੇ ਆ।
ਆ ਜਾਂਦੀਆਂ। ਤੇ ਉਹ ਫਿਰ ਨਨਾਣ ਭਰਜਾਈ ਦਾ ਜਿਹੜਾ ਰਿਸ਼ਤਾ ਨਾ ਖਰਾਬ ਹੁੰਦਾ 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 ਇੰਨਾ ਕੁ ਜ਼ਿਆਦਾ ਹੋ ਜਾਂਦਾ ਹੈ ਕਿ ਖਤਮ ਹੋਣ ਤੱਕ ਆ ਜਾਂਦਾ ਹੈ।
ਹਾਂ, ਕਿਉਂਕਿ ਉਹ ਇੱਕ ਦੂਜੇ ਨੂੰ ਵੇਖਣਾ ਹੀ ਪਸੰਦ ਨਹੀਂ ਕਰਦੇ। ਤੇ ਕਈਆਂ ਦੇ ਰਿਸ਼ਤੇ 'ਚ ਇੰਨਾ ਗੂੜਾਪਨ ਹੁੰਦਾ ਹੈ ਕਿ ਕੋਈ ਬਾਹਰ ਦਾ ਜੋ ਮਰਜ਼ੀ ਕਹੀ ਜਾਵੇ, ਜਿੰਨੀ ਮਰਜ਼ੀ ਆ ਕੇ ਉਹ ਹਲਚਲ ਮਚਾ ਦੇਵੇ, ਪਰ ਉਹਨਾਂ ਦੇ ਰਿਸ਼ਤੇ 'ਚ ਕਦੀ ਫਰਕ ਨਹੀਂ ਪੈਂਦਾ।
ਅੱਛਾ, ਕਈ ਵਾਰੀ ਵੇਖਿਆ ਹੈ ਕਿ ਸੱਸ ਨਾਲੋਂ, ਮਾਂ ਨਾਲੋਂ ਨਨਾਣ ਭਰਜਾਈ ਦਾ ਰਿਸ਼ਤਾ ਬਹੁਤ ਵਧੀਆ ਹੋਇਆ, ਕਿ ਜਿਹੜੀ ਕਿ ਅੱਜ ਪੂਜਾ ਜੀ ਤੁਸੀਂ ਸਾਨੂੰ ਸਟੋਰੀ ਦਿੱਤੀ, ਇਹਦੇ ਵਿੱਚ ਸਾਨੂੰ ਵੇਖਣ ਨੂੰ ਮਿਲਿਆ। ਤੇ ਜੇ ਤੁਹਾਨੂੰ ਸਟੋਰੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much ਜੀ।